ਭਰਾਵੋ, ਕੋਈ ਵਾਟਰ ਬਾਕਸ ਦੇ ਵਿੱਚ ਅੱਗ ਲਾ ਕੇ ਗਿਆ ਹੈਗਾ। ਇਹ ਸ਼ਰਮ ਆਉਣੀ ਚਾਹੀਦੀ ਆ ਭਰਾਵੋ, ਜਿਹੜਾ ਇਹੋ ਜਿਹੀ ਸ਼ਰਾਰਤ ਕਰਦਾ ਹੈਗਾ। ਕਿਹਨੇ ਅੱਗ ਲਾਈ ਆ? ਦੇਖੋ, ਬਹੁਤ ਦਰਖਤ ਮੱਚੇ ਨੇ ਭਰਾਵੋ। ਆਹ ਦੇਖੋ, ਕਿੰਨੀ ਮਾੜੀ ਗੱਲ ਆ। ਇਹੋ ਜਿਹਾ ਕੰਮ ਕਰਨਾ ਭਰਾਵੋ ਕੋਈ ਚੰਗੀ ਗੱਲ ਨਹੀਂ। ਅੱਗ ਤਾਂ ਉਹੀ ਪੈਣ ਲੱਗ ਰਹੀ ਆ। ਆਹ ਭਰਾ ਵਿਚਾਰਾ ਆ ਕੇ ਬਾਲਟੀ ਲਿਆ ਕੇ ਬੰਦ ਕ- ਅੱਗ ਨੂੰ ਬੁਝਾ ਰਿਹਾ ਹੈਗਾ। ਲੋਕੋ, ਇਹੋ ਜਿਹੀਆਂ ਸ਼ਰਾਰਤਾਂ ਨਾ ਕਰੋ। ਜੇ ਐਂ ਦਰਖਤ ਫੂਕਣ ਲੱਗ ਗਏ ਯਾਰ, ਇੱਥੇ ਬਚੂਗਾ ਕੀ ਭਰਾਵੋ? ਅੱਗ ਤਾਂ ਪਹਿਲਾਂ ਹੀ ਬਹੁਤ ਪੈਣ ਲੱਗ ਰਹੀ ਆ। ਆਹ ਦੇਖੋ, ਸਾਰੇ ਵਾਟਰ ਬਾਕਸ ਦੇ ਵਿੱਚ ਕਿਸੇ ਨੇ ਅੱਗ ਲਾਈ ਹੈ। ਇਹ ਅੱਗ ਲਾ ਕੇ ਆ ਸਾਰੇ ਦਰਖਤ ਨੇ ਜਿਹੜੇ ਭਰਾਵੋ, ਇਹ ਦੇਖੋ ਕਿਵੇਂ ਮਚਾਏ ਨੇ। ਆਹ ਦੇਖੋ, ਕਿਉਂ ਦੁਨੀਆ ਐਨ ਭਰਾਵੋ ਗਲਤ ਕੰਮਾਂ ਵੱਲ ਨੂੰ ਪੈ ਰਹੀ ਆ। ਆਹ ਦੇਖੋ, ਸਾਰੇ ਦਰਖਤ ਕਿਸੇ ਨੇ ਵਾਟਰ ਬਾਕਸ 'ਚ ਅੱਗ ਲਾਈ ਹੈ। ਇੱਥੇ ਬਹੁਤ ਚਿਰ ਦੀ ਲੱਗ ਰਹੀ ਆ। ਆਹ ਨੌਜਵਾਨ ਵੀਰਾਂ ਨੇ ਆ ਕੇ ਬੁਝਾਈ ਆ ਭਰਾਵੋ। ਆਹ ਦੇਖੋ, ਕਿੰਨੇ ਦਰਖਤ ਫੂਕੇ ਨੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਜਾਣੂ। ਪਰ ਭਰਾਵੋ, ਇਹਨਾਂ ਨੂੰ, ਇਹੋ ਜਿਹੇ ਲੋਕਾਂ ਨੂੰ ਜਿਹੜੇ ਅੱਗ ਲਾਉਣ ਵਾਲੇ ਨੇ। ਆਹ ਦੇਖੋ, ਛੋਟੀਆਂ ਛੋਟੀਆਂ ਟਾਹਲੀਆਂ। ਬੁਝਾ ਦੇ, ਬੁਝਾ ਦੇ ਬਾਈ, ਦਾ ਪੁੰਨ ਹੋਊ ਬਹੁਤ ਯਾਰ। ਵਧੀਆ ਵਧੀਆ, ਬਹੁਤ ਵਧੀਆ ਉਪਰਾਲਾ ਕਰਿਆ ਬਾਈ। ਪਾਣੀ ਦਾ ਕਿਸੇ ਨੇ ਕੀ ਪਾਉਣਾ ਬਾਈ, ਅੱਗ ਲਾਉਣ ਨੂੰ ਤਿਆਰ ਬੈਠੇ ਨੇ ਲੋਕ। ਲੈ ਦੱਸੋ, ਆਹ ਸਾਰੇ ਦਰਖਤ ਫੂਕ ਤੇ ਜਿੰਨੇ ਹੈਗੇ ਤੇ ਉੱਪਰ ਪਟੜੀ ਤੇ ਲੱਗੇ ਹੋਏ। ਇਹ ਕੈ ਕੁ ਵਜੇ ਦੀ ਲਾਈ ਹੋਈ ਆ?
ਮੈਂ ਤਾਂ ਹੁਣੀ ਆਇਆ ਸੁਨਾਮੋ ਹਜੇ।
ਅੱਛਾ।